ਹੈ ਕਿਸੇ ਸਰਵਿਸ ਸਟੇਸ਼ਨ ਨਾਲੋਂ ਘੱਟ ਹੈ?
ਹਾਂ ਲੈ ਬਾਈ ਲੈ ਜਾ
ਸਰਵਿਸ ਸਟੇਸ਼ਨ ਨਾਲੋਂ ਘੱਟ ਦੱਸੋ ਮੈਨੂੰ।
ਬਾਈ, ਚੱਲ ਕਰ ਗੱਲ ਓਏ।
ਇਹੋ ਜਿਹਾ ਸ਼ੀਸ਼ੇ ਵਾਂਗੂ ਚਮਕ ਜੂ ਫਰਸ਼, ਚਾਹੇ ਵਿੱਚ ਮੂੰਹ ਦੇਖ ਲਓ।
ਇਹ ਮੋਰਾ ਕੱਢ ਦੂ ਟਾਇਰ 'ਚ ਬਾਈ, ਮੋਰਾ ਮੇਰੇ ਹਿਸਾਬ ਨਾਲ।
ਧੁੰਦ ਦਾ ਇਹੋ ਜਿਹਾ ਵਰੋਲਾ ਬਣਾ ਦਾਂਗੇ, ਪਤਾ ਲੱਗੂਗਾ ਵੀ ਕੱਲੇ ਕੱਲੇ ਪੌਦੇ ਦੇ ਉੱਤੇ ਕਿਵੇਂ ਸਪਰੇਅ ਹੁੰਦੀ ਹੈ।
ਹਾਂ ਓ ਹੋ ਹੋ,
ਔਰ ਸਾਰਿਆਂ ਨਾਲੋਂ ਬੜੀ ਗੱਲ, ਚੱਲਦੇ ਚੱਲਦੇ ਪੰਪ ਦੀ ਜੇ ਗੰਨ ਬੰਦ ਕਰ ਦਾਂਗੇ, ਨਾ ਉਹਦੀ ਆਵਾਜ਼ 'ਤੇ ਕੋਈ ਅੰਤਰ ਆਊਗਾ, ਨਾ ਪੰਪ ਦੇ ਵਿੱਚ ਕੋਈ ਦਿੱਕਤ ਆਊ।
ਹਾਂ ਪੰਪ 'ਚ ਦਿੱਕਤ ਆਊ।
ਔਰ ਚੌਥੀ ਹੋਰ ਬੜੀ ਗੱਲ, ਚੱਲਦੇ ਚੱਲਦੇ ਪੰਪ ਦੇ ਉੱਤੇ ਜੇ ਪੂਰਾ ਪਾਣੀ ਨਾਲ ਵੀ ਭਿਓ ਦਈਏ, ਪੰਪ ਖਰਾਬ ਨਹੀਂ ਹੋਊਗਾ।
ਹਾਂ ਲੈ, ਅੱਛਾ ਇਹਨੂੰ ਵੀ ਕੋਈ ਚੱਕਰ ਨਹੀਂ ਵੀ ਕਣੀ ਚ।
ਪਹਿਲਾਂ ਇਹਦਾ ਪ੍ਰੈਸ਼ਰ ਦੇਖੋ, ਕਿੱਡਾ ਲੰਬਾ ਇਹਦਾ ਪ੍ਰੈਸ਼ਰ ਹੈ।
ਓਏ ਹੋਏ, ਪੱਟ ਦੂ ਧੂੜ ਬਾਈ, ਪੱਟ ਦੀ ਇੱਧਰ ਬਾਈ, ਸਾਨੂੰ ਪਿੱਛੇ ਹੋਣਾ ਪੈਂਦਾ ਵੇਖ ਲਓ ਵੀਡੀਓ ਬਣਾਉਣ ਵਾਸਤੇ, ਇੰਨਾ ਜ਼ਿਆਦਾ ਪ੍ਰੈਸ਼ਰ। ਓਏ ਹੋ ਹੋ ਹੋ, ਵੇਖ ਇੱਧਰ ਗਗਨ ਓਏ, ਲੈ ਬਾਈ, ਏ ਆ ਬੱਲੇ, ਅੱਧੀ ਅੱਧੀ ਕਿੱਕ ਤੇ ਸਟਾਰਟ ਮੇਰਾ ਜੰਮ।
ਕਰ ਪੁੱਤ ਸਟਾਰਟ, ਪਿੱਠ ਤੇ ਪਿਆ ਪਿਆ ਹੀ। ਆਵਾਜ਼ ਦੇਖੋ ਇੰਜਣ ਦੀ, ਅੱਧੀ ਕਿੱਕ ਸਟਾਰਟ ਔਰ ਆਵਾਜ਼ ਦੇਖੋ ਇੰਜਣ ਦੀ।
ਕਿਆ ਵਾ ਜੀ। ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ। ਸਬਜ਼ੀ ਮੰਡੀ ਦੀਆਂ ਵੀਡੀਓ ਬਹੁਤ ਵੇਖ ਲਈਆਂ ਬਾਈ, ਤੇ ਹੁਣ ਸਬਜ਼ੀ ਸਬਜ਼ੀ ਵਾਲਿਆਂ ਦਾ ਬੰਦਿਆਂ ਦਾ ਫਾਇਦਾ ਵੀ ਕਰਨ ਆ ਗਿਆ ਆਪਾਂ ਹਨਾ। ਅਹਿਮਦਗੜ੍ਹ ਖੜੇ ਆ ਬਾਈ ਜੀ, ਕੀ ਹਾਲ ਚਾਲ ਹੈ ਰਾਜੀ ਜੀ? ਹੋਰ ਸਤਿ ਸ੍ਰੀ ਅਕਾਲ ਬਾਈ ਜੀ,
ਸਤਿ ਸ੍ਰੀ ਅਕਾਲ ਵਾਹਿ ਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਈ। ਤੇ ਬਾਈ ਜੀ ਹੁਣ ਸਬਜ਼ੀ ਵਾਲਿਆਂ ਵਾਸਤੇ ਸੌਖਾ ਕਰ ਦੇਣਾ ਜੀ ਆਪਾਂ।
ਕੱਲੇ ਸਬਜ਼ੀ ਵਾਲਿਆਂ ਲਈ ਨਹੀਂ, ਜਿੰਨੇ ਲੋਕ ਝੋਨੇ ਦੀ ਖੇਤੀ ਕਰਦੇ ਨੇ, ਕਣਕ ਦੀ ਖੇਤੀ ਕਰਦੇ ਨੇ, ਚੌਲਾਂ ਦੀ ਖੇਤੀ ਕਰਦੇ ਨੇ ਜਾਂ ਕੋਈ ਵੀ ਕਿਸੇ ਕਿਸਮ ਦੀ ਸਬਜ਼ੀ ਦੀ ਫਸਲ ਦੀ ਖੇਤੀ ਕਰਦੇ ਨੇ, ਇਹੋ ਜਿਹਾ ਇੱਕ ਨਵਾਂ ਪੰਪ ਲਿਆ ਤਾ ਵੀ ਕਿਸਾਨ ਭਰਾ ਦੇ ਘਰ ਦੇ ਵਿੱਚ ਜਾ ਕੇ ਦਸ ਸਾਲ ਹੱਥ ਲਾਉਣ ਦੀ ਲੋੜ ਨਹੀਂ, ਦਸ ਸਾਲ ਹੱਥ ਲਾਉਣ ਦੀ ਲੋੜ।
ਹੂੰ ਦਸ ਸਾਲ ਬਾਈ। ਇਹੋ ਜਿਹਾ ਇਹਦੇ ਚ ਕੀ ਪਾਦਾ ਬਾਈ ਖਾਸ?
ਇਹਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਇੰਜਣ ਆਪਾਂ ਬਣਾਤਾ, O H C ਦਾ ਇੰਜਣ ਬਣਾਤਾ, ਓਰੀਜਨਲ ਹੋਂਡਾ ਕੰਪਨੀ ਦਾ।
ਠੀਕ ਹੈ ਜੀ,
ਇਹਦੇ ਵਿੱਚ ਅੱਜ ਤੱਕ ਕਿਸੇ ਨੇ ਵੀ ਓਰੀਜਨਲ O H C ਦਾ ਇੰਜਣ ਨਹੀਂ ਲਾਇਆ।
ਸਹੀ ਹੈ।
ਕਾਰਨ ਪਹਿਲਾਂ ਸਾਡਾ ਕੰਪਨੀ ਨਾਲ ਟਾਈ ਅਪ ਹੀ ਨਹੀਂ ਹੋਇਆ।
ਹੂੰ
ਜਦ ਸਾਡਾ ਕੰਪਨੀ ਨਾਲ ਟਾਈ ਅਪ ਹੋ ਗਿਆ, ਕੰਪਨੀ ਨੇ ਸਾਡੇ ਲਈ ਰੰਗ ਵੀ ਪੇਟੈਂਟ ਕਰਕੇ ਦਿੱਤਾ, ਕਾਲੇ ਰੰਗ ਦੇ ਵਿੱਚ ਸਪੈਸ਼ਲ O H C ਦਾ ਇੰਜਣ ਤਿਆਰ ਕਰਕੇ ਦਿੱਤਾ ਪੈਂਹਠ ਸੀ ਸੀ।
ਉਹ ਪੈਂਹਠ ਸੀਸੀ। ਤੇ ਬਾਈ ਇਹਦੀ ਕਪੈਸਿਟੀ ਕਿੰਨੀ ਹੋਊਗੀ ਜੀ ਇਹਦੀ?
ਇਹਦੇ ਵਿੱਚ ਪੱਚੀ ਲੀਟਰ ਪਾਣੀ ਪੈ ਜਾਂਦਾ ਔਰ ਪਾਣੀ ਪੱਚੀ ਲੀਟਰ।
ਸਹੀ ਹੈ,
ਇਹਦੇ ਵਿੱਚ ਇੱਕ ਹੁਣ ਇਹੋ ਜਿਹਾ ਸਿਸਟਮ ਲਾਤਾ ਆਪਾਂ ਪੰਪ ਦੇ ਅੰਦਰ। ਸਾਰਿਆਂ ਨਾਲੋਂ ਪਹਿਲਾਂ ਤਾਂ ਇਹਦੇ ਵਿੱਚ ਪ੍ਰੈਸ਼ਰ ਗੇਜ ਲਾਤੀ।
ਸਹੀ ਹੈ ਜੀ।
ਇਹਦਾ ਆਪਾਂ ਪ੍ਰੈਸ਼ਰ ਜਿੰਨਾ ਮਰਜ਼ੀ ਵੱਧ ਘੱਟ ਕਰਕੇ ਇਹਨੂੰ ਸਿਸਟਮ 'ਚ ਲਿਆ ਸਕਦੇ ਆ।
ਹੂੰ
ਡਰੰਮੀ ਨੂੰ ਮੰਨ ਲਓ ਕਿਸਾਨ ਭਰਾ ਨੇ ਖੇਤ ਦੇ ਵਿੱਚ ਦੋ ਸੌ ਲੀਟਰ ਪਾਣੀ ਲਾਉਣਾ, ਕਿੱਲੇ 'ਚ ਤਿੰਨ ਸੌ ਲੀਟਰ ਪਾਣੀ ਲਾਉਣਾ ਜਾਂ ਡੇਢ ਸੌ ਲੀਟਰ ਪਾਣੀ ਲਾਉਣਾ, ਉੱਥੇ ਹੀ ਆਪਾਂ ਨੇ ਇਹਨੂੰ ਪ੍ਰੈਸ਼ਰ ਨੂੰ ਸੈੱਟ ਕਰ ਲੈਣਾ, ਉਨਾ ਹੀ ਪਾਣੀ ਇਹਦੇ ਵਿੱਚੋਂ ਨਿਕਲ ਜੂਗਾ।
ਹੂੰ
ਦੋ ਤੇ ਸੈੱਟ ਕਰਾਂਗੇ ਦੋ ਸੌ ਲੀਟਰ ਲੱਗ ਜੂ, ਤਿੰਨ ਤੇ ਸੈੱਟ ਕਰਾਂਗੇ ਤਾਂ ਤਿੰਨ ਸੌ ਲੀਟਰ ਲੱਗ। ਉਸ ਤੋਂ ਬਾਅਦ ਇਹਦੇ ਵਿੱਚ ਟਰਬੋ ਵੀ ਲਾ ਦਿੱਤੀ ਹੈ ਆਪਾਂ ਨੇ।
ਸਹੀ ਹੈ ਜੀ। ਇੱਧਰ ਦੇਖੋ ਬਾਈ, ਟਰਬੋ ਵੀ ਆ ਗਿਆ ਇਹਦੇ ਚ।
ਇਹਦੇ ਵਿੱਚ ਟਰਬੋ ਲਾ, ਟਰਬੋ ਦਾ ਫਾਇਦਾ ਇਹ ਆ, ਆਮ ਤੌਰ ਤੇ ਕਈ ਜਿਹੜੀਆਂ ਦਵਾਈਆਂ ਹੁੰਦੀਆਂ ਨੇ ਬਹੁਤ ਜ਼ਿਆਦਾ ਗਾੜੀਆਂ ਹੋ ਜਾਂਦੀਆਂ ਨੇ, ਗਾੜੀਆਂ ਦਵਾਈਆਂ ਹੁੰਦੀਆਂ ਨੇ ਤਾਂ ਵਿੱਚ ਅੱਧਾ ਲੀਟਰ ਲੀਟਰ ਪਾਣੀ ਵਿੱਚ ਛੱਡ ਦਿੰਦੀਆਂ ਨੇ।
ਇਹਦਾ ਕੀ ਇਹਦਾ ਕੀ ਫਾਇਦਾ ਜੀ? ਸਹੀ ਹੈ ਜੀ।
ਇਹ ਟਰਬੋ ਦਾ ਕੰਮ ਕੀ ਆ?
ਹੂੰ
ਉਹ ਸਾਰੇ ਪਾਣੀ ਨੂੰ ਸੱਕ ਕਰਕੇ ਥੱਲੇ ਪੰਪ 'ਚ ਲੈ ਆਉਂਦੀਆਂ ਨੇ। ਪੰਪ ਨੇ ਸਾਰਾ ਪਾਣੀ ਪ੍ਰੈਸ਼ਰ ਨਾਲ ਹੀ ਸਪਰੇਅ ਕਰ ਦੇਣਾ। ਇਸ ਕਰਕੇ ਡਰੰਮੀ ਦੇ ਵਿੱਚ ਇੱਕ ਤੁਪਕਾ ਵੀ ਪਾਣੀ ਹੁਣ ਬਾਕੀ ਨਹੀਂ ਰਹਿੰਦਾ ਹੈ, ਤੁਪਕਾ ਵੀ ਪਾਣੀ ਨਹੀਂ।
ਕਿਆ ਬਾਤ, ਤੁਮ ਤੇ ਉਂਕਾ ਵੀ ਪਾਣੀ ਨਹੀਂ ਰਹਿੰਦਾ। ਤੇ ਬਾਈ ਪ੍ਰੈਸ਼ਰ ਦੀ ਗੱਲ ਕਰੀਏ, ਪ੍ਰੈਸ਼ਰ ਕਿੰਨਾ ਕੁ ਹੋਊਗਾ ਜੀ?
ਇਹਦਾ ਜਿਹੜਾ ਪ੍ਰੈਸ਼ਰ ਹੈ ਤੁਹਾਨੂੰ ਸਾਕਸ਼ਾਤ ਮੈਂ ਡੈਮੋ ਕਰਕੇ ਦਿਖਾਊਂਗਾ। ਨੱਬੇ ਫੁੱਟ ਪ੍ਰੈਸ਼ਰ, ਪੰਤਾਲੀ ਫੁੱਟ ਸੱਜੇ, ਪੰਤਾਲੀ ਫੁੱਟ ਖੱਬੇ, ਇੱਕੋ ਹੀ ਵਾਰ ਦੇ ਵਿੱਚ ਕਿੱਲੇ ਦੇ ਵਿੱਚ ਦੋ ਹੀ ਫਾਂਟਾਂ ਕਰਨੀਆਂ ਨੇ, ਪੂਰਾ ਕਿੱਲਾ ਸਪਰੇਅ ਹੋ ਜਾਊਗਾ।
ਕਿਆ ਬਾਤ ਹੈ ਜੀ। ਕਿ ਤੁਸੀਂ ਹੋਰ ਆਂਦੇ ਸੀ, ਆਪਾਂ ਜਦੋਂ ਆਫ ਕੈਮਰੇ ਤੇ ਗੱਲ ਕਰੀਏ ਢਾਈ ਮਿੰਟ ਦੇ ਵਿੱਚ ਵਿੱਚ, ਪਤਾ ਨਹੀਂ ਢਾਈ ਮਿੰਟ ਤੋਂ ਸੱਤ ਮਿੰਟ, ਉਹ ਕੀ ਗੱਲ ਸੀਗੀ ਜੀ?
ਢਾਈ ਮਿੰਟ ਤੋਂ ਸੱਤ ਮਿੰਟ ਦਾ ਸਿਸਟਮ ਇਹ ਹੈ, ਇਹਦੇ ਜਿਹੜਾ ਪ੍ਰੈਸ਼ਰ ਆਪਾਂ ਜਿੱਥੇ ਇਹਨੂੰ ਆਪਾਂ ਸੈੱਟ ਕਰ ਦਾਂਗੇ।
ਸਹੀ ਹੈ। ਹੂੰ
ਕਈ ਲੋਕ ਕਿਸਾਨ ਭਰਾ ਕਹਿੰਦੇ ਨੇ ਪਾਣੀ ਬਹੁਤ ਜ਼ਿਆਦਾ ਲਾਉਣਾ, ਇਹ ਡਰਮੀ ਨੂੰ ਚਾਹੇ ਢਾਈ ਮਿੰਟ 'ਚ ਖਾਲੀ ਕਰ ਲਓ, ਚਾਹੇ ਪੰਜ ਮਿੰਟ 'ਚ ਖਾਲੀ ਕਰ ਲਓ, ਚਾਹੇ ਸੱਤ ਮਿੰਟ 'ਚ ਖਾਲੀ ਕਰ ਲਓ, ਜਿੱਥੇ ਆਪਾਂ ਪ੍ਰੈਸ਼ਰ ਸੈੱਟ ਕਰਤਾ ਉੱਥੇ ਹੀ ਇਹਨੇ ਆਪਣਾ ਕੰਮ ਪੂਰਾ ਕਰ ਦੇ।
ਓਏ ਹੋਏ, ਢਾਈ ਮਿੰਟ 'ਚ ਬੰਦਾ ਵਿਹਲਾ ਜੀ। ਜਿਹੜੇ ਕਹਿੰਦੇ ਆ ਉਹ ਢੂਈ ਥੱਕ ਗਈ, ਆਏ ਹੋ ਗਿਆ, ਉਹ ਢਾਈ ਮਿੰਟ 'ਚ ਬੰਦਾ ਵਿਹਲਾ ਜੀ ਨਾਲ।
ਢਾਈ ਮਿੰਟ ਦੇ ਵਿੱਚ, ਢਾਈ ਮਿੰਟ ਦੇ ਵਿੱਚ ਪਾਣੀ ਸਪਰੇਅ ਹੋ ਜਾਊ।
ਕਿਆ ਬਾਤ ਹੈ ਜੀ। ਲੈ ਬਾਈ ਹੁਣ ਬਾਕੀ ਡੈਮੋ ਵੀ ਵਿਖਾਉਂਦੇ ਆ ਨਾ ਬਾਈ। ਇੱਕ ਗੱਲ ਹੋਰ ਆ, ਖਰਾਬ ਖਰੂਬ ਦਾ ਕੀ ਹਿਸਾਬ ਕਦੇ ਤੇ ਖਰਾਬ ਹੋ ਜੇ ਕੱਲ ਨੂੰ ਕੋਈ ਚੀਜ਼?
ਇਹਦੇ ਵਿੱਚ ਇੰਜਣ ਹੀ ਆਪਾਂ ਨੇ ਪੈਂਹਠ ਸੀਸੀ ਦਾ O H C ਲਾਤਾ, ਜਿਹੜਾ ਕਿ ਕਿਸਾਨ ਭਰਾ ਦੇ ਘਰੇ ਜਾ ਕੇ ਦਸ ਸਾਲ ਤੱਕ ਖਰਾਬ ਹੋਣ ਵਾਲਾ ਹੈ ਨਹੀਂ।
ਹੂੰ
ਫੇਰ ਵੀ ਜੇ ਕੋਈ ਵੀ ਦਿੱਕਤ ਆ ਜਾਵੇ, ਇੱਕ ਸਾਲ ਦੀ ਪੂਰੀ ਗਾਰੰਟੀ ਹੈ। ਇੰਜਣ ਟੁੱਟ ਗਿਆ ਇੰਜਣ ਬਦਲ ਦਿਆਂਗੇ, ਪੰਪ ਟੁੱਟ ਗਿਆ ਪੰਪ ਬਦਲ ਦਿਆਂਗੇ, ਢੋਲੀ ਮੰਨ ਲਓ ਮੋਢੇ ਤੋਂ ਡਿੱਗ ਕੇ ਟੁੱਟ ਗਈ, ਜਾਂ ਟਰੈਕਟਰ ਤੇ ਜਾਂਦਿਆਂ ਤੋਂ ਡਿੱਗ ਗਈ, ਜਾਂ ਸਕੂਟਰ ਤੋਂ ਜਾਂਦਿਆਂ ਤੇ ਡਿੱਗ ਗਈ, ਜਾਂ ਔਲੂ ਤੋਂ ਰੱਖੇ ਪਾਣੀ ਦੇ ਭਰੀ ਡਿੱਗ ਗਈ, ਟੈਂਕੀ ਤੱਕ ਬਦਲ ਦਿਆਂਗੇ। ਕੋਈ ਵੀ ਪੈਸਾ ਕਿਸਾਨ ਤੋਂ ਨਹੀਂ ਲਿਆ ਜਾਊਗਾ।
ਇਹ ਬਾਈ ਤੁਸੀਂ ਜ਼ਿਆਦਾ ਵੱਡੀ ਗੱਲ ਕਹਿਤੀ ਟੈਂਕੀ ਟੁੱਟਣ ਵਾਲੀ, ਕਿਉਂਕਿ ਇਹ ਤਾਂ ਆਮ ਗੱਲ ਹੁਣ ਟੁੱਟ ਕੇ ਟੁੱਟ ਡਿੱਗ ਕੇ ਟੁੱਟ ਸਕਦੀ ਹੈ ਬਾਈ।
ਭਾਈ ਜੀ ਕੰਪਨੀ ਦੇ ਅੰਦਰ ਬਣਾਇਆ ਹੋਇਆ ਐਸ ਰਾਜਾ ਦਾ ਪੰਪ ਹੈ, ਕੁਛ ਵੀ ਟੁੱਟ ਗਿਆ ਜੋ ਗੱਲ ਕਹਿ ਦਿਆਂਗੇ ਉਹ ਪੂਰੀ ਕਰਕੇ ਦਵਾਂਗੇ, ਕਿਉਂਕਿ ਇਹ ਕੰਪਨੀ ਹੀ ਕਿਸਾਨ ਭਰਾਵਾਂ ਦੀ ਹੈ।
ਲੈ ਬਾਈ ਆਹ ਵੀਡੀਓ ਸੇਵ ਕਰ ਲਓ ਜੀ ਹਨਾ, ਬਾਈ ਨੇ ਕਿਹਾ ਵੀ ਢੋਲੀ ਟੁੱਟ ਗਈ ਕੱਲ ਨੂੰ ਤੇ ਬਾਈ ਇੱਥੇ ਆ ਜਾਣਾ ਬੰਦਿਆਂ ਨੇ।
ਬਿਲਕੁਲ ਬਦਲ ਕੇ ਦਵਾਂਗੇ,
ਕਿਆ ਬਾਤ ਹੈ ਜੀ। ਲੈ ਬਾਈ ਤੇ ਬਾਕੀ ਬਾਈ ਡੈਮੋ ਖਾ ਗਿਆ ਹੁਣ ਦਰਸ਼ਕਾਂ ਨੂੰ ਨਾ।
ਬਿਲਕੁਲ ਬਿਲਕੁਲ।
ਚਲੋ ਬਾਈ ਆ
ਆਓ ਬੇਟਾ ਸਟਾਰਟ ਕਰੋ ਇਹਨੂੰ। ਸਾਰਿਆਂ ਨਾਲੋਂ ਵੱਡੀ ਗੱਲ ਹੁੰਦੀ ਹੈ ਸਟਾਰਟਿੰਗ ਦੀ।
ਹੂੰ
ਸਟਾਰਟਿੰਗ ਦੇਖੋ ਇਹਦੀ O H C engine ਦੀ ਕਿਸ ਤਰੀਕੇ ਦੀ ਹੈ। ਕਰ ਪੁੱਤ ਸਟਾਰਟ, ਪਿੱਠ ਤੇ ਪਿਆ ਪਿਆ ਜੀ।
ਲੈ ਬਾਈ ਇਹ ਆ ਬੱਲੇ, ਅੱਧੀ ਅੱਧੀ ਕਿੱਕ ਤੇ ਸਟਾਰਟ ਮੇਰਾ ਜੰਮ।
ਆਵਾਜ਼ ਦੇਖੋ ਇੰਜਣ ਦੀ, ਅੱਧੀ ਕਿੱਕ ਸਟਾਰਟ ਔਰ ਆਵਾਜ਼ ਦੇਖੋ ਇੰਜਣ ਦੀ। ਹੋਰ ਮੈਂ ਇਹਦਾ ਕਾਰਨਾਮਾ ਦਿਖਾਉਣ ਲੱਗਿਆ, ਕਰ ਪੁੱਤ ਚਲਾ।
ਕਿਆ ਬਾਤ ਹੈ।
ਪਹਿਲਾਂ ਤਾਂ ਇਹਦਾ ਪ੍ਰੈਸ਼ਰ ਦੇਖੋ ਕਿੱਡਾ ਲੰਬਾ ਇਹਦਾ ਪ੍ਰੈਸ਼ਰ ਹੈ।
ਓਏ ਹੋਏ, ਪੱਟ ਦੂ ਧੂੜ ਬਾਈ, ਪੱਟ ਦੀ ਇੱਧਰ ਬਾਈ, ਸਾਨੂੰ ਪਿੱਛੇ ਹੋਣਾ ਪੈਂਦਾ ਵੇਖ ਲਾ ਵੀਡੀਓ ਬਣਾਉਣਾ ਤੇ ਇੰਨਾ ਜ਼ਿਆਦਾ ਪ੍ਰੈਸ਼ਰ ਆ। ਓਏ ਹੋ ਹੋ ਹੋ, ਵੇਖ ਇੱਧਰ ਗਗਨ ਓਏ, ਆ ਦੂਜੀ ਆ।
ਪੰਪ ਦਾ ਪ੍ਰੈਸ਼ਰ ਇੰਨਾ ਜ਼ਿਆਦਾ, ਇੱਕ ਸਾਈਡ ਨੂੰ ਪੰਤਾਲੀ ਫੁੱਟ ਸੱਜੇ ਹੱਥ ਤੇ ਪੰਤਾਲੀ ਫੁੱਟ ਖੱਬੇ ਹੱਥ। ਕਿੱਲੇ ਦੇ ਵਿੱਚ ਦੋ ਹੀ ਫਾਂਟਾਂ ਲਾਉਣ ਦੀ ਲੋੜ ਆ, ਤੀਜੀ ਫਾਂਟ ਲਾਉਣ ਦੀ ਲੋੜ ਨਹੀਂ ਹੈ।
ਕਿਆ ਬਾਤ ਆ ਬਾਈ, ਜਿੰਨੀ ਗੱਲ ਕਹੀ ਸੀ ਉਨੀ ਵੇਖ ਲਓ ਇੱਧਰ, ਨਾਲੇ ਕੋਈ ਹਵਾ 'ਚ ਤੀਰ ਨਹੀਂ ਮਾਰਦੇਗੇ, ਹਵਾ 'ਚ ਤੀਰ ਕੋਈ ਮਾਰਦੇ ਹੁਣ ਵੇਖ।
ਆਹ ਤਾਂ ਪਤਾ ਨਹੀਂ ਕੀ ਚੜਾਤਾ ਇਹਦੇ ਮੂਹਰੇ ਇਹਨਾਂ ਨੇ। ਅੱਛਾ ਬੱਲੇ,
ਚੱਲਦੇ ਚੱਲਦੇ ਪੰਪ ਦੀ ਗੰਨ ਵੀ ਜੇ ਆਪਾਂ ਬੰਦ ਕਰ ਦਈਏ, ਇਹੋ ਜਿਹਾ ਧੂਆ ਬਣਾ ਦੂ,
ਹਾਂ ਹਾਂ
ਧੁੰਦ ਦਾ ਇਹੋ ਜਿਹਾ ਬਰੋਲਾ ਬਣਾ ਦਾਂਗੇ, ਪਤਾ ਲੱਗੂਗਾ ਵੀ ਕੱਲੇ ਕੱਲੇ ਪੌਦੇ ਦੇ ਉੱਤੇ ਕਿਵੇਂ ਸਪਰੇਅ ਹੁੰਦੀ ਹੈ।
ਹਾਂ, ਓ ਹੋ ਹੋ,
ਔਰ ਸਾਰਿਆਂ ਨਾਲੋਂ ਬੜੀ ਗੱਲ, ਚੱਲਦੇ ਚੱਲਦੇ ਪੰਪ ਦੀ ਜੇ ਗੰਨ ਬੰਦ ਕਰ ਦਾਂਗੇ, ਨਾ ਉਹਦੀ ਆਵਾਜ਼ 'ਤੇ ਕੋਈ ਅੰਤਰ ਆਊਗਾ, ਨਾ ਪੰਪ ਦੇ ਵਿੱਚ ਕੋਈ ਦਿੱਕਤ ਆਊਗੀ।
ਹਾਂ, ਪੰਪ ਚ ਦਿੱਕਤ ਆਊਗੀ।
ਔਰ ਚੌਥੀ ਹੋਰ ਬੜੀ ਗੱਲ, ਚੱਲਦੇ ਚੱਲਦੇ ਪੰਪ ਦੇ ਉੱਤੇ ਜੇ ਪੂਰਾ ਪਾਣੀ ਨਾਲ ਵੀ ਭਿਓ ਦਈਏ, ਪੰਪ ਖਰਾਬ ਨਹੀਂ ਹੋਊਗਾ।
ਹਾਂ ਲੈ, ਅੱਛਾ ਇਹਨੂੰ ਵੀ ਕੋਈ ਚੱਕਰ ਨਹੀਂ ਮੀਂਹ ਕਣੀ ਚ ਤੇ ਖਰਾਬ ਹੋ ਜਾਊ, ਕੋਈ ਚੱਕਰ ਨਹੀਂ ਇਹਦਾ।
ਉਹ ਬਾਈ ਜੀ, ਵਾਟਰਪ੍ਰੂਫ ਪੰਪ ਹੈ, ਚਾਹੇ ਸਾਰੀ ਦਿਹਾੜੀ ਪਾਣੀ ਦੇ ਵਿੱਚ ਚੱਲੀ ਜਾਵੇ, ਪੰਪ ਨਹੀਂ ਖਰਾਬ ਹੁੰਦਾ ਹੈ।
ਇਹਦਾ ਮੱਛੀ ਮੋਟਰ ਹੀ ਬਣਾਤੀ ਬਾਈ। ਕਿਆ ਬਾਤ ਆ ਬਈ,
ਪੰਪ ਹੀ ਇਹੋ ਜਿਹਾ ਬਣਾਤਾ ਇਹ O H C ਦਾ ਇੰਜਣ ਲਾ ਕੇ ਵੀ ਅੱਜ ਕਿਸਾਨ ਭਰਾ ਨੂੰ ਹੁਣ ਦਿੱਕਤ ਨਹੀਂ, ਵਾਟਰਪ੍ਰੂਫ ਇੰਜਣ ਚਲਾਤਾ ਇਹਦੇ ਵਿੱਚ।
ਵਾਟਰਪ੍ਰੂਫ ਇੰਜਨ। ਲਓ
ਹੁਣ ਤੁਹਾਨੂੰ ਇਹਦੇ ਨਾਲ ਗੱਡੀਆਂ, ਕਾਰਾਂ, ਉਸ ਤੋਂ ਬਾਅਦ ਗੋਹਾ ਕੂੜਾ ਸਾਫ਼ ਕਰਨ ਤੇ ਪਸ਼ੂਆਂ ਧੋਣ ਵਾਲੀ ਗੰਨ ਚਲਾ ਕੇ ਦਿਖਾਉਣੇ ਆ।
ਮੋਰਾ ਕੱਢ ਦੂੰ ਫਰਸ਼ ਮੋਰਾ ਬਾਈ।
ਆਓ ਜੀ ਆਓ। ਓ ਬਾਈ ਜੀ, ਹੁਣ ਲਾਤਾ ਇਹਦੇ ਤੇ ਆਪਾਂ ਨੇ, ਚਾਹੇ ਗੋਹਾ ਕੂੜਾ ਸਾਫ਼ ਕਰਨਾ, ਫਰਸ਼ ਸਾਫ਼ ਕਰਨਾ, ਮੱਝਾਂ ਨਵਾਉਣੀਆਂ ਨੇ, ਪਸ਼ੂ ਨਵਾਉਣੇ ਨੇ, ਟਰੈਕਟਰ ਸਾਫ਼ ਕਰਨਾ, ਪ੍ਰੈਸ਼ਰ ਦੇਖਿਓ ਗੰਨ ਦਾ।
ਹਾਂ ਪ੍ਰੈਸ਼ਰ ਵੇਖ, ਚਲੋ ਬਾਈ ਕਰਾਂ ਚੱਕ ਦੇ ਚੋਬਰਾ ਕਰਾਂ ਦੀ।
ਚੱਲ ਪੁੱਤ ਚਲਾ,
ਲਓ ਬਾਈ ਇੱਧਰ ਵਿਖਾ ਪ੍ਰੈਸ਼ਰ, ਪ੍ਰੈਸ਼ਰ ਵਿਖਾ ਕੇ ਇੱਧਰ ਪਹਿਲਾਂ, ਫਿਰ ਉੱਧਰ ਵਿਖਾਵਾਂ, ਇੱਧਰ ਵਿਖਾ ਵੇਖ ਕਿਹੜਾ ਪ੍ਰੈਸ਼ਰ ਜਾਂਦਾ ਨਾ, ਹੋਰ ਤੁਹਾਨੂੰ ਉੱਧਰ ਵਿਖਾ ਦਿੱਤਾ।
ਜਿੰਨੇ ਮਰਜ਼ੀ ਇਹਨੂੰ ਪ੍ਰੈਸ਼ਰ ਤੇ ਰੱਖ ਕੇ ਆਪਾਂ ਚਲਾ ਸਕਦੇ ਆ।
ਹਾਂ ਲੈ ਇੱਧਰ ਵੇਖ ਕਰਾਂ ਦੀ ਹੁਣ।
ਧੁਆਈ ਦੇਖੋ ਹੁਣ ਇਹਦੀ,
ਇਹ ਮੋਰਾ ਕੱਢ ਦੂੰ ਟਾਇਰ 'ਚ ਬਾਈ, ਮੋਰਾ ਮੇਰੇ ਹਿਸਾਬ ਨਾਲ। ਜੇ ਮਾੜੇ ਧੀੜੇ ਟਾਇਰ ਹੁਣ ਘਸੇ ਮੋਰਾ ਕੱਢ ਦੂੰ ਬਈ ਬਾਈ ਜੀ। ਲੈ ਵੇਖ ਇੱਧਰ ਕਦੇ ਜਮਾਂ ਸਿੱਧਾ।
ਹੈ ਕਿਸੇ ਸਰਵਿਸ ਸਟੇਸ਼ਨ ਨਾਲੋਂ ਘੱਟ ਹੈ?
ਹਾਂ ਲੈ ਬਾਈ ਲੈ ਜਾਓ।
ਸਰਵਿਸ ਸਟੇਸ਼ਨ ਨਾਲੋਂ ਘੱਟ ਦੱਸੋ ਮੈਨੂੰ।
ਕਿੰਨੇ ਕੰਮ ਹੋ ਗਏ ਬਾਈ, ਇੱਕ ਨਾਲ ਸਰਵਿਸ ਸਟੇਸ਼ਨ ਵੀ ਨਿੱਕਾ ਤੇ ਘਰੇ ਲੈ ਜਾਓ ਬਾਈ ਚੱਕ ਕੇ ਹਨਾ।
ਲਓ ਜੀ, ਕੰਧਾਂ ਧੋਣੀਆਂ ਨੇ, ਕੰਧਾਂ ਧੋਤੀਆਂ ਗਈਆਂ, ਫਰਸ਼ ਧੋਣੇ ਨੇ।
ਤੇ ਆ ਕੰਧਾਂ ਤੇ ਵੇਖ ਇੱਧਰ, ਕੰਧਾਂ ਤੇ ਵੇਖ। ਹਾਂ ਫਰਸ਼ ਧੋਣੇ ਨੇ ਲਾ, ਆ ਲੋਕਡਾਊਨ ਦੇ ਵਿੱਚੋਂ ਮਿੱਟੀ ਆਮ ਨਿਕਲਦੀ ਨਹੀਂ।
ਲਾ ਹੁਣ ਤੁਹਾਨੂੰ ਫਰਸ਼ ਤੋਂ ਮਿੱਟੀ ਕੱਢ ਕੇ ਦਿਖਾਉਣਾ। ਲਓ, ਲੋਕ ਟਾਇਲ ਦੇ ਵਿੱਚੋਂ ਚੱਕਦੇ ਆਂਗੇ।
ਲੈ ਵੇਖ ਇੱਧਰ, ਕਰ ਗੱਲ ਜੇ ਗਗਨ, ਕਰ ਗੱਲ ਓਏ,
ਇਹੋ ਜਿਹਾ ਸ਼ੀਸ਼ੇ ਵਾਂਗੂ ਚਮਕ ਜੂ ਫਰਸ਼, ਚਾਹੇ ਵਿੱਚ ਮੂੰਹ ਦੇਖ ਲਓ।
ਮੂੰਹ ਵੇਖ ਲੋ। ਕਿਆ ਬਾਤ ਆ ਬਾਈ, ਨਜ਼ਾਰਾ। ਇੱਧਰ ਵੀ ਮਾਰ ਕੇ ਵਿਖਾ ਦੇ ਫੇਰ ਟਾਇਰ।
ਦੇਖੋ ਆਹ ਟਾਇਲ ਦੇਖੋ, ਆਹ ਬਿਨਾਂ ਧੋਤੀ ਟਾਇਲ ਦੇਖੋ।
ਆਹ ਵੇਖ ਇੱਧਰ, ਇੱਧਰ ਵੀ ਵਿਖਾ, ਉੱਧਰ ਵੀ ਵਿਖਾ ਦੇ।
ਮੈਂ ਨਾ ਯਾਰ ਨਜ਼ਾਰਾ ਬੰਨਤਾ ਬਾਈ ਯਾਰ, ਇੱਕ ਦੇ ਇੱਕ ਦੇ ਵਿੱਚ ਕਿੰਨੀਆਂ ਚੀਜ਼ਾਂ ਮਿਲ ਗਈਆਂ ਬਾਈ। ਫਰਸ਼ ਧੋ ਲੋ, ਘਰ ਧੋ ਲੋ,
ਬਾਈ ਜੀ, ਮਸ਼ੀਨ ਹੀ ਇਸ ਤਰੀਕੇ ਦੀ ਬਣਾਤੀ ਹੈ, ਹੁਣ ਕਿਸਾਨ ਨੂੰ ਅਲੱਗ-ਅਲੱਗ ਪੈਸੇ ਲਾਉਣ ਦੀ ਕੋਈ ਲੋੜ ਨਹੀਂ।
ਲੋੜ ਨਹੀਂ।
ਡਰੰਮੀ ਨਾਲ ਹੀ ਸਪਰੇਅ ਕਰੂਗਾ, ਡਰੰਮੀ ਨਾਲ ਹੀ ਆਪਣੇ ਸੰਦ ਧੋਊਗਾ, ਡਰੰਮੀ ਨਾਲ ਹੀ ਆਪਣੇ ਪਸ਼ੂ ਨਵਾਊਗਾ ਤੇ ਡਰੰਮੀ ਨਾਲ ਹੀ ਆਪਣੇ ਵਿਹੜੇ ਧੋਊਗਾ।
ਹਾਂ ਹਾਂ, ਵਿਹੜੇ ਧੋਊਗਾ, ਸਾਰੇ ਚਾਰੇ ਪੰਜੇ ਕੰਮ ਜਿੰਨੇ ਜਿੰਨਾ ਜ਼ਿਮੀਂਦਾਰਾਂ ਦੇ ਕੰਮ ਹੁੰਦੇ ਆ ਜੀ ਸਾਰੇ ਹੋ ਗਏ ਇਹਦੇ ਨਾਲ।
ਸਾਰੇ ਹੋ
ਹੂੰ, ਖੇਤ ਬੰਨੇ ਦਾ, ਘਰ ਦਾ, ਸਾਰੇ ਟਰੈਕਟਰ ਦਾ, ਸਾਰੇ ਕੰਮ ਹੋ ਗਏ ਮਿੱਤਰੋ। ਲੈ ਬਾਈ ਉਧਰ ਪ੍ਰੈਸ਼ਰ ਵੀ ਵਿਖਾ ਕੇ ਫੇਰ ਦੁਬਾਰੇ ਗਰਮ ਨਾ ਹੋ ਗਈ ਹੋਵੇ ਕਦੇ, ਆਪਣਾ ਇੰਜਨ ਨਾ ਗਰਮ ਹੋ ਜੇ।
ਨਾ ਬਾਈ ਜੀ, ਨਾ ਇਹ ਗਰਮ ਹੋਵੇ ਨਾ ਕੋਈ ਦਿੱਕਤ ਆਵੇ। ਇਹ ਆ ਪ੍ਰੈਸ਼ਰ ਵੀ ਇਸ ਤਰੀਕੇ ਨਾਲ ਰੱਖਿਆ ਆ ਹਰੇ ਤੇ, ਤਾਂ ਕਿ ਟਰੈਕਟਰ ਦਾ ਰੰਗ ਨਾ ਲਾ ਦੇਵੇ।
ਹਾਂ, ਰੰਗ ਨਾ ਲਾ ਦੇਵੇ, ਨਹੀਂ ਲਾ ਰੰਗ ਵੀ ਲਾ ਦੂ ਇਹ।
ਹਾਂ
ਸਹੀ ਆ। ਲੈ ਬਾਈ ਚੱਲ ਸਿਰਾ ਲਾਦਾ ਤੁਹਾਡੀ ਡਰੰਮੀ ਨੇ। ਮੈਂ ਨਾ ਕਿਆ ਬਾਤ, ਡੇਮੋ ਦੇਖ ਲਿਆ ਬਾਈ ਹਨਾ, ਐਂਡ ਗੱਲ ਬਾਤ ਆ ਬਾਈ। ਪ੍ਰੈਸ਼ਰ ਵੀ ਸਿਰਾ, ਇੰਜਨ ਵੀ ਸਿਰਾ ਤੇ ਕਪੈਸਿਟੀ ਸਾਰਾ ਕੁਛ ਹੀ ਸਿਰਾ ਬਾਈ ਹਨਾ। ਤਾਂ ਬਾਈ ਰੇਟ ਦੀ ਗੱਲ ਕਰੀਏ, ਰੇਟ ਵਾਹਵਾ ਹੋਊਗਾ ਇਹਦਾ ਯਾਰ।
ਬਾਈ ਜੀ, ਕੋਈ ਵੀ ਇਹੋ ਜਿਹਾ ਰੇਟ ਆਪਾਂ ਫਾਲਤੂ ਨਹੀਂ ਰੱਖਿਆ ਵੀ ਕਿਸਾਨ ਭਰਾ ਦੀ ਜੇਬ ਦੇ ਉੱਤੇ ਬੋਝ ਪਵੇ।
ਹੂੰ
ਪੈਂਹਠ ਸੀਸੀ O H C ਦਾ ਓਰੀਜਨਲ ਇੰਜਨ, ਨਾਲ ਮੀਟਰ, ਨਾਲ ਡਬਲ ਸੈਕਸ਼ਨ, ਨਾਲ ਇਹਦੇ ਟਰਬੋ, ਪੂਰੀ ਪੱਚੀ ਲੀਟਰ ਦੀ ਡਰੰਮੀ ਦਾ ਜਿਹੜਾ ਰੇਟ ਹੈ ਤੇਰਾਂ ਹਜ਼ਾਰ ਪੰਜ ਸੌ ਰੁਪਿਆ ਰਹੂਗਾ ਔਰ ਹਰੇਕ ਮਸ਼ੀਨ ਦੇ ਨਾਲ ਆ ਸਟੈਂਡ ਫ੍ਰੀ ਜਾਊਗਾ, ਨਾਲ ਸਟੈਂਡ ਫ੍ਰੀ ਜਾਊਗਾ।
ਸਹੀ ਹੈ। ਹੂੰ ਸਹੀ ਹੈ ਜੀ। ਹੂੰ ਆਹ ਸਟੈਂਡ ਵੀ ਦੇਦਾ ਬਾਈ ਨਾਲ। ਲੈ ਬਾਈ ਤੇਰਾਂ ਹਜ਼ਾਰ ਪੰਜ ਸੌ ਰੁਪਈਏ ਦਾ ਜਾਨੀ ਟੋਟਲ ਰੇਟ ਆ ਬਾਈ। ਹੁਣ ਪੈਪ ਵੀ ਆਪਾਂ ਡੇਮੋ ਚ ਵਰਤੀ ਆ ਨਾ, ਹੁਣ ਇਹਦੇ ਪੈਸੇ ਵੱਖਰੇ ਦੇਣੇ ਪੈਣੇ ਫਿਰ ਅਗਲੇ ਨੂੰ, ਇਹ ਵੀ ਨਾਲ ਹੀ ਦੇ ਦਿਓ ਯਾਰ ਮੈਂ ਤਾਂ ਨਾ।
ਬਾਈ ਜੀ, ਗੱਲ ਇਹ ਆ, ਨਾਰਾਜ਼ ਤਾਂ ਅੱਜ ਤੱਕ ਕਦੇ ਕਿਸੇ ਨੂੰ ਕੀਤਾ ਨਹੀਂ।
ਹਾਂ
ਤੁਸੀਂ ਕਹਿਤਾ, ਜਿਹੜਾ ਵੀ ਤੁਹਾਡੀ ਵੀਡੀਓ ਦਾ ਮੈਨੂੰ ਸਕਰੀਨਸ਼ਾਟ ਭੇਜੂਗਾ, ਹਰੇਕ ਕਿਸਾਨ ਭਰਾ ਨੂੰ ਤੀਹ ਫੁੱਟ ਪੈਪ, ਨਾਲ ਮੂਹਰੇ ਡੰਗਰ ਨਵਾਉਣ ਵਾਲੀ ਨੋਜ਼ਲ, ਨਾਲ ਗੋਹਾ ਕੂੜਾ ਸਾਫ਼ ਕਰਨ ਵਾਲੀ, ਗੱਡੀਆਂ, ਕਾਰਾਂ, ਸਕੂਟਰ, ਮੋਟਰਸਾਈਕਲ ਧੋਣ ਵਾਲੀ ਨੋਜ਼ਲ, ਕੰਪਲੀਟ ਸੈੱਟ ਸਾਢੇ ਤੇਰਾਂ ਹਜ਼ਾਰ ਦੇ ਵਿੱਚ O H C ਦੀ ਡਰੰਮੀ, ਨਾਲ ਸਟੈਂਡ, ਨਾਲ ਪੈਪ, ਹਰ ਚੀਜ਼ ਨਾਲ ਜਾਊ।
ਹੂੰ ਬਾਈ ਹੁਣ ਕੋਈ ਵੀਰ ਭਰਾ ਲੁਧਿਆਣੇ ਬੈਠਾ, ਕੋਈ ਚੱਲ ਲੁਧਿਆਣੇ ਤਾਂ ਨੇੜੇ ਆ ਗਿਆ ਹਨਾ, ਅੰਮ੍ਰਿਤਸਰ ਬੈਠਾ ਵੀਰ ਭਰਾ, ਤਰਨ ਤਾਰਨ ਬੈਠਾ, ਪਠਾਨਕੋਟ ਬੈਠਾ, ਵੀਡੀਓ ਵੇਖ ਲਈ ਉਹਨੇ, ਮਗਾਊ ਕਿਵੇਂ ਬਾਈ ਹੁਣ, ਮਗਾਵੇ ਕਿਵੇਂ?
ਕੋਈ ਵੀ ਕਿਸਾਨ ਭਰਾ ਡਰੰਮੀ ਲੈਣਾ ਚਾਹੁੰਦਾ, ਪਹਿਲਾਂ ਤਾਂ ਮੈਂ ਕਹੂੰਗਾ ਪੰਜਾਬ ਦੇ ਜਿੰਨੇ ਵੀ ਕਿਸਾਨ ਭਰਾ ਨੇ ਮੇਰੇ ਕੋਲ ਇੱਥੇ ਕੰਪਨੀ ਚ ਆਉਣ, ਲੁਧਿਆਣਾ ਮਲੇਰਕੋਟਲਾ ਰੋਡ ਦੇ ਉੱਤੇ ਮੇਰੀ ਕੰਪਨੀ ਹੈ।
ਹੂੰ
ਫੇਰ ਵੀ ਕਈ ਕਿਸਾਨ ਭਰਾ ਆਪਣੇ ਰੁਝੇਵਿਆਂ ਦੇ ਵਿੱਚ ਬਹੁਤ ਜ਼ਿਆਦਾ ਵਿਅਸਤ ਰਹਿੰਦੇ ਨੇ ਜਾਂ ਬਹੁਤ ਦੂਰ ਬੈਠੇ ਨੇ, ਤਾਂ ਵੀਡੀਓ ਦੇ ਉੱਤੇ ਨੰਬਰ ਦੇ ਰੱਖੇ ਨੇ, ਇਹ ਨੰਬਰਾਂ ਤੇ ਕਿਸਾਨ ਭਰਾ ਮੈਨੂੰ ਸੰਪਰਕ ਕਰਨ, ਪੂਰੀ ਜਾਣਕਾਰੀ ਦੇ ਦਿੱਤੀ ਜਾਊਗੀ। ਦੋ ਹਜ਼ਾਰ ਰੁਪਇਆ ਪਹਿਲਾਂ ਬੁਕਿੰਗ ਲਈ ਕਿਸਾਨ ਭਰਾ ਨੇ ਗੂਗਲ ਪੇ, ਫੋਨ ਪੇ ਅਕਾਊਂਟ ਦੇ ਵਿੱਚ ਪਾ ਕੇ ਆਪਣਾ ਸਕਰੀਨਸ਼ਾਟ ਭੇਜ ਦੇਣਾ। ਉਸ ਤੋਂ ਬਾਅਦ ਡਰੰਮੀ ਡੱਬੇ ਦੇ ਵਿੱਚ ਪੂਰੀ ਪੈਕ ਹੋ ਕੇ, ਟੈਸਟ ਹੋ ਕੇ ਕਿਸਾਨ ਭਰਾ ਦੇ ਘਰ ਪਹੁੰਚ ਜੂਗੀ। ਬਾਕੀ ਦਾ ਜਿਹੜਾ ਸਾਢੇ ਗਿਆਰਾਂ ਹਜ਼ਾਰ ਰੁਪਈਆ ਡਰਾਈਵਰ ਹੱਥੋਂ ਹੱਥ ਲਿਆਊ, ਚਾਹੇ ਉਹ ਸਾਨੂੰ ਆਨਲਾਈਨ ਪੇਮੈਂਟ ਕਰ ਦੇਣ, ਕੋਈ ਦਿੱਕਤ ਨਹੀਂ ਹੈ।
ਜਾਂ
ਔਰ ਡਿਲੀਵਰੀ ਦਾ ਕਿਸੇ ਕਿਸਾਨ ਭਰਾ ਤੋਂ ਪੂਰੇ ਪੰਜਾਬ 'ਚ ਕੋਈ ਪੈਸਾ ਨਹੀਂ ਲਿਆ ਜਾਊ।
ਠੰਡ ਹੈਗੀ ਆ ਬਾਈ, ਰਜਾਈ 'ਚ ਬੈਠੇ ਦਾ ਅਗਲਾ ਕੰਮ ਸਰ ਗਿਆ ਜੀ।
ਜੇ ਕਿਸਾਨ ਭਰਾ ਦੀ ਅਸੀਂ ਕੁਝ ਵੀ ਸੇਵਾ ਕਰ ਪਾਈਏ, ਕਿਸਾਨ ਭਰਾ ਨੂੰ ਅਸੀਂ ਸਹੀ ਜ਼ਬਾਨ ਦੇ ਪਾਈਏ, ਤਾਂ ਹੀ ਅਸੀਂ ਪੰਜਾਬ ਦੇ ਵਿੱਚ ਚੰਗੇ ਬਣ ਸਕਦੇ ਆ, ਸਾਡੇ ਕਿਸਾਨ ਭਰਾ ਤਰੱਕੀ ਕਰ ਸਕਦੇ ਨੇ।
ਹੂੰ
ਜੇ ਕਿਸਾਨ ਭਰਾ ਤਰੱਕੀ ਕਰਦੇ ਨੇ ਤਾਂ ਦੇਸ਼ ਤਰੱਕੀ ਕਰਦਾ, ਜੇ ਦੇਸ਼ ਤਰੱਕੀ ਕਰਦਾ ਤਾਂ ਸਾਡੀ ਤਰੱਕੀ ਆਪਣੇ ਆਪ ਹੋ ਜਾਂਦੀ।
ਆਪਣੇ ਆਪ। ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ ਜੀ, ਮਿਹਰਬਾਨੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।